ਸਵਾਗਤ ਹੈ ਸਾਰੇ ਹੀ ਕੈਂਡੀਡੇਟ ਦਾ Best Future Education channel ਉੱਪਰ। ਜਿਨ੍ਹਾਂ ਕੈਂਡੀਡੇਟ ਨੇ ਮਾਲੀ ਕਮ ਚੌਂਕੀਦਾਰ, ਕੁੱਕ, ਧੋਬੀ, ਐਨੀਮਲ ਅਟੈਂਡੈਂਟ, ਡੈਂਟਲ ਮਕੈਨਿਕ ਤੇ ਡੈਂਟਲ ਟੈਕਨੀਸ਼ੀਅਨ ਦੀਆਂ ਪੋਸਟਾਂ ਨੂੰ ਅਪਲਾਈ ਕੀਤਾ ਹੈ, ਉਹਨਾਂ ਲਈ ਗੁੱਡ ਨਿਊਜ਼ ਹੈ। ਉਹਨਾਂ ਦੀ ਜੋ ਐਗਜ਼ਾਮ ਡੇਟ ਜਾਰੀ ਕਰ ਦਿੱਤੀ ਗਈ ਹੈ ਯੂਨੀਵਰਸਿਟੀ ਵੱਲੋਂ। ਤਾਂ ਹੁਣ ਤੁਹਾਨੂੰ ਨੋਟੀਫਿਕੇਸ਼ਨ ਦਿਖਾਵਾਂਗੇ। ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਤਾਂ ਇਹ ਤੁਸੀਂ ਨੋਟੀਫਿਕੇਸ਼ਨ ਦੇਖ ਸਕਦੇ ਹੋ, ਜੋ ਇਹ ਐਡਵਰਟਾਈਜ਼ਮੈਂਟ ਨੰਬਰ ਸੀਗੀ ਤੇਈ ਦੋ ਹਜ਼ਾਰ ਚੌਵੀ, ਠੀਕ ਹੈ ਜੀ। ਐਡਵਰਟਾਈਜ਼ਮੈਂਟ ਨੰਬਰ ਤੇਈ ਦੋ ਹਜ਼ਾਰ ਚੌਵੀ ਦੇ ਅੰਦਰ ਇਹ ਪੋਸਟਾਂ ਸਨ, ਜੋ ਡੈਂਟਲ ਮਕੈਨਿਕ, ਡੈਂਟਲ ਟੈਕਨੀਸ਼ੀਅਨ ਤੇ ਮਾਲੀ ਕਮ ਚੌਂਕੀਦਾਰ, ਇਹ ਤਿੰਨ ਪੋਸਟਾਂ ਦਾ ਐਗਜ਼ਾਮ ਛੱਬੀ ਮਾਰਚ ਨੂੰ ਮਾਰਨਿੰਗ ਟਾਈਮ ਹੋਣ ਜਾ ਰਿਹਾ ਹੈ। ਟਾਈਮਿੰਗ ਜੋ ਗਿਆਰਾਂ ਤੋਂ ਲੈ ਕੇ ਬਾਰਾਂ ਵਜੇ ਤੱਕ ਦੀ ਰਹੇਗੀ, ਠੀਕ ਹੈ ਜੀ। ਮਤਲਬ ਕਿ ਸਿਰਫ ਤੁਹਾਡਾ ਇੱਕ ਘੰਟੇ ਦਾ ਪੇਪਰ ਹੈ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਜੋ ਸਤਾਈ ਮਾਰਚ ਨੂੰ ਕੁੱਕ ਤੇ ਧੋਬੀ ਦਾ ਐਗਜ਼ਾਮ ਹੈ। ਕੁੱਕ ਲਈ ਜੋ ਟਾਈਮਿੰਗ ਗਿਆਰਾਂ ਤੋਂ ਲੈ ਕੇ ਬਾਰਾਂ ਵਜੇ ਤੱਕ, ਮਤਲਬ ਕਿ ਮਾਰਨਿੰਗ ਸ਼ਿਫਟ 'ਚ ਐਗਜ਼ਾਮ ਰਹੇਗਾ, ਐਂਡ ਧੋਬੀ the exam evening shift ਅੰਦਰ ਦੋ ਤੋਂ ਲੈ ਕੇ ਤਿੰਨ ਵਜੇ ਤੱਕ। ਉਸ ਤੋਂ ਬਾਅਦ ਜੋ ਐਨੀਮਲ ਅਟੈਂਡੈਂਟ ਪੋਸਟ ਲਈ ਜੋ ਐਗਜ਼ਾਮ ਅਠਾਈ ਮਾਰਚ ਨੂੰ ਹੈ, ਮਾਰਨਿੰਗ ਸ਼ਿਫਟ ਹੈ, ਦਸ ਤੋਂ ਲੈ ਕੇ ਬਾਰਾਂ ਵਜੇ ਤੱਕ। ਤਾਂ ਜੋ ਐਡਮਿਟ ਕਾਰਡ ਤੁਹਾਡੇ ਵੈਬਸਾਈਟ ਤੇ ਹੀ ਅਪਲੋਡ ਹੋਣਗੇ, ਜਦ ਵੀ ਅਪਲੋਡ ਹੋਏ ਆਪਾਂ ਤੁਹਾਨੂੰ ਅਪਡੇਟ ਦੇਵਾਂਗੇ, ਠੀਕ ਹੈ ਜੀ। ਜੋ ਵੈਬਸਾਈਟ ਹੈ W W W dot B F U H S dot A C dot in, ਉੱਥੋਂ ਵੀ ਤੁਸੀਂ ਇਹ ਨੋਟੀਫਿਕੇਸ਼ਨ ਦੇਖ ਸਕਦੇ ਹੋ। ਤਾਂ ਜਿਨ੍ਹਾਂ ਕੈਂਡੀਡੇਟ ਨੇ ਮਾਲੀ ਕਮ ਚੌਂਕੀਦਾਰ, ਕੁੱਕ ਤੇ ਧੋਬੀ ਦੀਆਂ ਪੋਸਟਾਂ ਅਪਲਾਈ ਕੀਤੀਆਂ ਨੇ, ਤਾਂ ਤੁਹਾਨੂੰ ਦੱਸ ਦਈਏ ਸਾਡੇ ਵੱਲੋਂ ਜੋ ਨੋਟਸ ਪ੍ਰੋਵਾਈਡ ਕੀਤੇ ਜਾ ਰਹੇ ਨੇ ਸਿਰਫ ਤਿੰਨ ਸੌ ਨੜਿਨਵੇਂ ਰੁਪਏ ਵਿੱਚ। ਤਾਂ ਤੁਸੀਂ ਨੋਟਸ ਬਾਏ ਕਰ ਸਕਦੇ ਹੋ। ਤੁਸੀਂ WhatsApp message ਕਰਨਾ ਹੈ seven zero eight seven six seven one three four five, ਠੀਕ ਹੈ, seven one three four five। And ਜਿਨ੍ਹਾਂ ਕੈਂਡੀਡੇਟ ਨੇ ਪਹਿਲਾਂ ਬਾਈ ਕੀਤੇ ਹੋਏ ਨੇ, ਉਹਨਾਂ ਨੂੰ ਜਲਦੀ ਹੀ ਹੋਰ ਨਵਾਂ ਮਟੀਰੀਅਲ ਵੀ ਆਪਾਂ ਪ੍ਰੋਵਾਈਡ ਕਰਾਂਗੇ, ਠੀਕ ਹੈ ਜੀ। ਤੁਸੀਂ ਇਸ ਨੰਬਰ ਤੇ WhatsApp message ਕਰ ਦੇਣਾ ਹੈ, ਤੁਹਾਨੂੰ ਆਪਾਂ ਨੋਟਸ ਪ੍ਰੋਵਾਈਡ ਕਰ ਦਿਆਂਗੇ, ਸਿਰਫ ਮਾਲੀ ਕਮ ਚੌਂਕੀਦਾਰ, ਕੁੱਕ ਤੇ ਧੋਬੀ ਦੀ ਪੋਸਟ ਲਈ, ਠੀਕ ਹੈ ਜੀ। ਤਾਂ ਇਹ ਤੁਸੀਂ ਆਪਣੇ ਐਗਜ਼ਾਮ ਡੇਟ ਨੋਟ ਕਰ ਲੈਣੀ ਹੈ ਐਂਡ ਜਦ ਵੀ ਐਡਮਿਟ ਕਾਰਡ ਆਉਣਗੇ ਤਾਂ ਤੁਹਾਨੂੰ ਆਪਾਂ ਅਪਡੇਟ ਦੇਵਾਂਗੇ। ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।